ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਕੰਵਰਪਾਲ ਸਿੰਘ ਹੋਣਾਂ ਨੇ ਬਣੇ ਹੋਏ ਹਾਲਾਤਾਂ ਦੇ ਬਾਰੇ ਦਲ ਖਾਲਸਾ ਦਾ ਨਜ਼ਰੀਆ ਤੁਹਾਡੇ ਨਾਲ ਸਾਂਝਾ ਕੀਤਾ ਆ ਔਰ ਉਹਦੇ 'ਚ 1984 ਤੋਂ ਲੈ ਕੇ ਤੇ 2025 ਤੱਕ ਜਿਹੜਾ ਜੰਗ ਦਾ ਮਾਹੌਲ ਬਣਿਆ, ਚਾਹੇ ਉਹ ਵਿਦਇਨ ਇਹਨਾਂ ਦੀ ਪੈਰੀਫੇਰੀ ਬਣਿਆ ਹੋਵੇ, ਚਾਹੇ ਉਹ ਜੰਗ ਹਿੰਦ ਪੰਜਾਬ ਦਾ ਬਣਿਆ ਹੋਵੇ ਤੇ ਜਾਂ ਅੱਜ ਦੇ ਦਿਨਾਂ ਦੇ ਵਿੱਚ ਉਹ ਜੰਗ ਹਿੰਦ ਪਾਕਿਸਤਾਨ ਦਾ ਬਣਿਆ ਹੋਵੇ, ਉਹਦੇ ਬਾਰੇ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ। ਇਹਨਾਂ ਗੱਲਾਂ ਦੇ ਵਿੱਚ ਜਿਹੜਾ ਪੰਜਾਬ ਦਾ ਵਿਊ ਪੁਆਇੰਟ ਆ, ਜਿਹੜਾ ਕਸ਼ਮੀਰ ਦਾ ਨਜ਼ਰੀਆ ਆ ਜਾਂ ਜਿਹੜੀਆਂ ਬਾਰਡਰ ਸਟੇਟ ਦਾ ਨਜ਼ਰੀਆ ਆ, ਉਹ ਤੁਹਾਡੇ ਨਾਲ ਰੱਖਿਆ। ਔਰ ਉਹਦੇ 'ਚ ਇਹ ਗੱਲ ਕਹੀ ਹੈ ਕਿ ਪੰਜਾਬ ਜੰਗ ਨਹੀਂ ਚਾਹੁੰਦਾ। ਇਹੀ ਗੱਲ ਤੁਸੀਂ ਕਸ਼ਮੀਰ ਜਾ ਕੇ ਪੁੱਛੋ, ਕਸ਼ਮੀਰ ਵੀ ਕਹੇਗਾ ਕਿ ਅਸੀਂ ਜੰਗ ਨਹੀਂ ਚਾਹੁੰਦੇ। ਪਰ ਉਹਦੇ ਬਾਵਜੂਦ ਜੇ ਤੁਸੀਂ ਵੇਖੋ ਤੇ ਕਸ਼ਮੀਰੀਆਂ ਨੇ ਵੀ ਹਿੰਦੁਸਤਾਨ ਦੇ ਨਾਲ ਜੰਗ ਲੜੀ ਤੇ ਲੜ ਰਹੇ ਨੇ। ਪੰਜਾਬ ਵੀ ਇੰਡੀਅਨ ਆਰਮੀ ਦੇ ਨਾਲ ਜੰਗ ਲੜ ਚੁੱਕਾ ਹੈ ਤੇ ਅੱਜ ਵੀ ਜੰਗ ਲੜ ਰਿਹਾ ਹੈ। ਹੁਣ ਇਹ ਗੱਲਾਂ ਵੇਖਣ ਨੂੰ ਬੇਸ਼ੱਕ ਕੰਟਰਾਡਿਕਟਰੀ ਲੱਗਦੀਆਂ ਨੇ ਵੀ ਇੱਕ ਪਾਸੇ ਅਸੀਂ ਜੰਗ ਲੜ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਕਹਿ ਰਹੇ ਹਾਂ ਕਿ ਅਸੀਂ ਜੰਗ ਨਹੀਂ ਚਾਹੁੰਦੇ। ਇੱਥੇ ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਜੰਗ ਨਹੀਂ ਚਾਹੁੰਦਾ, ਪਰ ਅਸੀਂ ਆਪਣੀ ਆਜ਼ਾਦੀ ਜ਼ਰੂਰ ਚਾਹੁੰਦੇ ਹਾਂ। ਇਹ ਹਿੰਦੁਸਤਾਨ ਨੇ ਤੈਅ ਕਰਨਾ ਆ ਕਿ ਉਹਨੇ ਕਿਹੜੇ ਰਾਹ ਤੁਰਨਾ। ਇਹ ਦੋਵੇਂ ਕੌਮਾਂ ਜਿਹੜੀਆਂ ਇਹਨਾਂ ਦੋ ਮੁਲਕਾਂ ਦੇ ਵਿਚਕਾਰ ਪਿਸ ਰਹੀਆਂ ਨੇ, ਅਸੀਂ ਜੰਗ ਨਹੀਂ ਚਾਹੁੰਦੇ, ਪਰ ਅਸੀਂ ਦੋਵੇਂ ਆਜ਼ਾਦੀ ਜ਼ਰੂਰ ਚਾਹੁੰਦੇ ਹਾਂ, ਅਸੀਂ ਇੰਡੀਪੈਂਡੈਂਸ ਚਾਹੁੰਦੇ ਹਾਂ, ਨਾ ਕਿ ਵਾਰ। ਪਰ ਵਾਰ-ਵਾਰ ਇੱਥੇ ਦੀ ਪੋਲੀਟੀਕਲ ਲੀਡਰਸ਼ਿਪ ਨੇ ਜਿਹੜਾ ਇੱਥੇ ਦਾ ਪੋਲੀਟੀਕਲ ਜਿਹੜੀ ਸਮੱਸਿਆ ਆ, ਜਿਹੜਾ ਕਨਫਲਿਕਟ ਆ, ਉਹਨੂੰ ਹੱਲ ਕਰਨ ਦੀ ਬਜਾਏ ਹਮੇਸ਼ਾ ਉਹ ਟੈਕਟਿਕਸ ਵਰਤੇ ਨੇ ਜਿਹੜੇ ਜੰਗ ਦੇ ਵਿੱਚ ਵਰਤੇ ਜਾਂਦੇ ਨੇ, ਵਾਰ ਦੇ ਵਿੱਚ ਵਰਤੇ ਜਾਂਦੇ ਨੇ। ਔਰ ਇਹ ਕਦੀ ਵੀ ਇਹੋ ਜਿਹੇ ਜਿਹੜੇ ਸ਼ੈਡੋਜ਼ ਨੇ ਵਾਰ ਦੇ, ਇਹ ਕਦੀ ਵੀ ਦੂਰ ਨਹੀਂ ਹੋਣੇ ਜਦੋਂ ਤੱਕ ਇਹ ਖਿੱਤੇ ਆਜ਼ਾਦ ਨਹੀਂ ਹੋ ਜਾਂਦੇ, ਇੱਕ ਅਲੱਗ ਮੁਲਕ ਨਹੀਂ ਬਣ ਜਾਂਦੇ, ਜਿਹਦੇ ਬਾਰੇ ਦੇ ਵਿੱਚ ਬਰੀਫ ਦੇ ਵਿੱਚ ਤੁਹਾਨੂੰ ਜਾਣਕਾਰੀ ਸਰਦਾਰ ਕੰਵਰਪਾਲ ਸਿੰਘ ਹੋਣਾਂ ਨੇ ਆਪਣੀ ਗੱਲਾਂ ਦੇ ਵਿੱਚ ਦਿੱਤੀ ਆ ਕਿ ਜੇ ਇਸ ਖਿੱਤੇ ਨੂੰ ਸਦੀਵੀ ਸ਼ਾਂਤ ਕਰਨਾ ਆ ਤੇ ਇੱਥੇ ਪੀਸ ਲਿਆਉਣੀ ਆ, ਇੱਥੇ ਸ਼ਾਂਤੀ ਲਿਆਉਣੀ ਆ, ਤੇ ਉਹਦੇ ਲਈ ਜਿਹੜੀਆਂ ਲੋਕਾਂ ਦੀਆਂ ਐਸਪੀਰੇਸ਼ਨਸ ਨੇ, ਲੋਕਾਂ ਦੀਆਂ ਜਿਹੜੀਆਂ ਭਾਵਨਾ ਨੇ, ਜਿਹੜੇ ਸਾਡੇ ਦਾਅਵੇ ਨੇ ਰਾਜ ਕਰਨ ਦੇ, ਉਹਦੇ ਉੱਤੇ ਫੁੱਲ ਚਾੜ੍ਹਨੇ ਪੈਣੇ ਨੇ। ਔਰ ਇਹ ਦੋਵਾਂ ਮੁਲਕਾਂ ਨੂੰ ਸਮਝ ਲੈਣਾ ਚਾਹੀਦਾ ਆ ਕਿ ਉਹਨਾਂ ਨੇ ਇਸ ਖਿੱਤੇ ਦੇ ਵਿੱਚ ਕਦੋਂ ਸ਼ਾਂਤੀ ਲਿਆਉਣੀ ਆ ਤੇ ਕਦੋਂ ਇਸ ਮਸਲਿਆਂ ਨੂੰ ਇੱਕ ਡਾਇਲੌਗ ਦੇ ਨਾਲ ਹੱਲ ਕਰਨਾ। 84 ਦਾ ਵੀ ਜਿਹੜਾ ਸਾਡੇ ਤੇ ਅਟੈਕ ਆ, ਜੇ ਉਹਦੀ ਜੜ੍ਹ ਫੜੀ ਜਾਵੇ ਤੇ ਉਹ ਇਸੇ ਚੀਜ਼ 'ਚ ਪਈ ਹੋਈ ਆ। ਜਿਹੜੇ ਸਾਡੇ ਨਾਲ ਵਿਤਕਰੇ ਹੋ ਰਹੇ ਸੀ, ਜਿਹੜੀਆਂ ਸਾਡੀਆਂ ਡਿਮਾਂਡਸ, ਜਿਹੜੀਆਂ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਇਹ ਫੁੱਲ ਰਹੀਆਂ ਨੇ, ਇਹਦੇ ਵਿਰੋਧ ਦੇ ਵਿੱਚ ਵੀ ਉਦੋਂ ਆਵਾਜ਼ ਉੱਠੀ ਸੀ ਤੇ ਅੱਜ ਵੀ ਉੱਠ ਰਹੀ ਤੇ ਇਹ ਉੱਠਦੀ ਰਹੇਗੀ। ਪਰ ਉਸ ਪੀੜ ਨੂੰ ਆਪਣੇ ਸੀਨਿਆਂ ਦੇ ਵਿੱਚ ਸਮਾ ਕੇ, ਉਸ ਪੀੜ ਨੂੰ ਯਾਦ ਕਰਕੇ ਤੇ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ, ਆਪਣੀਆਂ ਅਗਲੀਆਂ ਪੀੜ੍ਹੀਆਂ ਦੇ ਮਨਾਂ ਦੇ ਵਿੱਚ ਇਹ ਗੱਲ ਪਾਉਣ ਦੇ ਲਈ ਕਿ ਸਾਡੇ ਮਸਲੇ ਕੀ ਨੇ ਤੇ ਇੰਡੀਆ ਨੇ ਸਾਡੇ ਨਾਲ ਕੀ ਕੁਝ ਕੀਤਾ ਤੇ ਸਾਨੂੰ ਅੱਗੇ ਕਿਹੜਿਆਂ ਰਾਹਾਂ ਦੇ ਉੱਤੇ ਤੁਰਨਾ ਚਾਹੀਦਾ ਹੈ ਆਪਣੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ, ਇਹ ਸਾਰੀਆਂ ਚੀਜ਼ਾਂ ਆਪਣੀ ਅਗਲੀ ਯੰਗ ਜਨਰੇਸ਼ਨ ਦੇ ਮਾਈਂਡਸ ਦੇ ਵਿੱਚ ਪਾਉਣ ਦੇ ਲਈ, ਜਿਹੜੀਆਂ ਸਾਡੀਆਂ ਪੁਰਾਣੀ ਜਨਰੇਸ਼ਨਸ ਨੇ ਜਿਹੜੀ ਪੀੜ ਝੱਲੀ ਖੁਦ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ, ਉਸ ਪੀੜ ਨੂੰ ਅਗਲੀ ਜਨਰੇਸ਼ਨ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਪਾਉਣ ਦੇ ਲਈ, ਤਾਂ ਕਿ ਉਹ ਵੀ ਉਸ ਚੀਜ਼ ਨੂੰ ਮਹਿਸੂਸ ਕਰ ਸਕਣ, ਦਲ ਖਾਲਸਾ ਹਰ ਸਾਲ ਘੱਲੂਘਾਰੇ ਦੀ ਯਾਦ ਦੇ ਵਿੱਚ ਪ੍ਰੋਗਰਾਮ 5 ਤਰੀਕ ਨੂੰ ਔਰ 6 ਤਰੀਕ ਨੂੰ ਉਲੀਕਦਾ ਹੈ। ਇਸੇ ਤਹਿਤ ਹੀ ਇਸ ਸਾਲ ਵੀ 5 ਜੂਨ ਸ਼ਾਮ 5 ਵਜੇ ਘੱਲੂਘਾਰਾ ਯਾਦਗਾਰੀ ਮਾਰਚ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਕੀਤਾ ਜਾਏਗਾ। ਇਹ ਮਾਰਚ ਬੁਰਜ ਅਕਾਲੀ ਫੂਲਾ ਸਿੰਘ ਤੋਂ ਆਰੰਭ ਹੋਏਗਾ ਸ਼ਾਮ 5 ਵਜੇ ਔਰ ਬੱਸ ਸਟੈਂਡ ਹੁੰਦਾ ਹੈ ਰਾਮਬਾਗ ਹਾਲ ਗੇਟ ਦੇ ਵਿੱਚੋਂ ਦੀ ਹੋ ਕੇ, ਭਾਈ ਗੁਰਦਾਸ ਹਾਲ ਦੇ ਸਾਹਮਣੇ ਦੀ, ਸਾਰਾਗੜ੍ਹੀ ਦੇ ਸਾਹਮਣੇ ਦੀ ਹੋ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਸ਼ਹੀਦਾਂ ਦੇ ਨਿਮਿਤ ਅਰਦਾਸ ਕੀਤੀ ਜਾਏਗੀ ਔਰ ਆਪਣੇ ਸੰਘਰਸ਼ ਦੇ ਲਈ ਵਚਨਬੱਧਤਾ ਦੁਹਰਾਈ ਜਾਏਗੀ। ਔਰ 6 ਜੂਨ ਨੂੰ ਸਮੁੱਚੀ ਕੌਮ ਇਸ ਦਿਨ ਨੂੰ ਅਕਾਲ ਤਖਤ ਸਾਹਿਬ ਦੇ ਉੱਤੇ ਮਨਾਉਂਦੀ ਆ, ਯਾਦ ਕਰਦੀ ਆ ਆਪਣੇ ਸ਼ਹੀਦਾਂ ਨੂੰ, ਉਹਨਾਂ ਦੇ ਸੰਘਰਸ਼ ਨੂੰ ਯਾਦ ਕਰਦੀ ਆ, ਉਹਨਾਂ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੀ ਆਪਣੀ ਅਰਦਾਸ ਕਰਦੀ ਆ। ਔਰ ਅਸੀਂ ਆਪਣੀ ਕੌਮ ਨੂੰ ਅਪੀਲ ਕਰਦੇ ਹਾਂ ਕਿ ਜਿੱਥੇ ਉਹ 5 ਤਰੀਕ ਨੂੰ ਘੱਲੂਘਾਰਾ ਯਾਦਗਾਰੀ ਮਾਰਚ ਵਿੱਚ ਸ਼ਾਮਲ ਹੋਣ, ਉੱਥੇ ਹੀ ਸਵੇਰੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸਮੂਹਕ ਰੂਪ ਦੇ ਵਿੱਚ ਅਰਦਾਸ ਹੁੰਦੀ ਆ, ਉਸ ਅਰਦਾਸ ਦੇ ਵਿੱਚ ਵੀ ਸ਼ਾਮਲ ਹੋਣ। ਔਰ ਉਸ ਅਰਦਾਸ ਤੋਂ ਬਾਅਦ ਦਲ ਖਾਲਸਾ ਵੱਲੋਂ ਇਸ ਹਮਲੇ ਦੇ ਰੋਸ ਵਜੋਂ, ਇਹਦੇ ਵਿਰੋਧ ਵਿੱਚ ਔਰ ਆਪਣੇ ਲੋਕਾਂ ਨੂੰ ਇਹ ਗੱਲ ਆਮ ਜਨਤਾ ਨੂੰ ਵੀ ਯਾਦ ਦਿਵਾਉਣ ਦੇ ਲਈ ਕਿ ਸਾਡੇ ਨਾਲ ਉਸ ਦਿਨ ਕੀ ਵਾਪਰਿਆ ਸੀ, ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਜਾਂਦੀ ਹੈ, ਜਿਹੜੀ ਇਸ ਸਾਲ ਵੀ ਐਜ਼ ਸੱਚ ਸਟੈਂਡ ਕਰਦੀ ਆ। 6 ਜੂਨ ਨੂੰ ਅੰਮ੍ਰਿਤਸਰ ਸ਼ਹਿਰ ਬੰਦ ਰਹੇਗਾ। ਅਸੀਂ ਆਪਣੇ ਅੰਮ੍ਰਿਤਸਰ ਸ਼ਹਿਰ ਦੇ ਸਾਰੇ ਵਾਸੀਆਂ ਨੂੰ, ਜਿਨ੍ਹਾਂ ਦੇ ਕਾਰੋਬਾਰ ਨੇ, ਚਾਹੇ ਸਰਕਾਰੀ ਨੇ ਚਾਹੇ ਪ੍ਰਾਈਵੇਟ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ 6 ਜੂਨ ਨੂੰ ਆਪਣੇ ਕਾਰੋਬਾਰੀ ਅਦਾਰੇ ਬੰਦ ਰੱਖਣ। ਪਰ ਇਸ ਬੰਦ ਦੇ ਵਿੱਚੋਂ ਮੈਡੀਕਲ ਜਿਹੜੇ ਸਹੂਲਤਾਂ ਨੇ, ਕੈਮਿਸਟ ਨੇ, ਉਹਨਾਂ ਦੀਆਂ ਸ਼ਾਪਸ ਨੇ, ਜਿੱਥੇ ਐਮਰਜੈਂਸੀ ਸੇਵਾਵਾਂ ਚੱਲਦੀਆਂ ਨੇ, ਹੌਸਪੀਟਲਸ ਨੇ, ਉਹ ਆਮ ਦੀ ਤਰ੍ਹਾਂ ਖੁੱਲ੍ਹੇ ਰਹਿਣਗੇ। ਆਵਾਜਾਈ ਕਿਸੇ ਦੀ ਨਹੀਂ ਰੋਕੀ ਜਾਏਗੀ। ਕੋਈ ਕਿਸੇ ਗੁਰੂ ਘਰ ਜਾਣਾ ਚਾਹੁੰਦਾ, ਕਿਤੇ ਜਾ ਕੇ ਨਤਮਸਤਕ ਹੋਣਾ ਚਾਹੁੰਦਾ, ਉਹਨਾਂ ਸਾਰਿਆਂ ਦੀ ਖੁੱਲ੍ਹ ਰਹੇਗੀ। ਆਪਣੀ ਰੂਟੀਨ, ਮਤਲਬ ਕਿਸੇ ਸੱਜਣ ਮਿੱਤਰ ਵੱਲ ਜਾਣਾ, ਉਹਦੀ ਮਤਲਬ ਆਵਾਜਾਈ ਦੇ ਵਿੱਚ ਕੋਈ ਵਿਘਨ ਨਹੀਂ ਪਏਗਾ, ਮੈਡੀਕਲ ਸਹੂਲਤਾਂ ਦੇ ਵਿੱਚ ਕੋਈ ਵਿਘਨ ਨਹੀਂ ਪਾਇਆ ਜਾਏਗਾ। ਪਰ ਜਿਹੜੇ ਸਾਡੇ ਆਮ ਕਾਰੋਬਾਰੀ ਅਦਾਰੇ ਨੇ, ਚਾਹੇ ਬੈਂਕਾਂ ਨੇ ਸਰਕਾਰ ਦੀਆਂ, ਚਾਹੇ ਸਾਡੇ ਆਪਣੇ ਪ੍ਰਾਈਵੇਟ ਅਦਾਰੇ ਨੇ, ਕੱਪੜਿਆਂ ਦੀਆਂ ਦੂਸਰੀਆਂ ਜਿੰਨੀਆਂ ਵੀ ਦੁਕਾਨਾਂ ਨੇ, ਉਹ ਸਾਰੀਆਂ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਬੰਦ ਰੱਖ ਕੇ ਸਾਡੀ ਇਸ ਪੀੜਾ ਦੇ ਵਿੱਚ ਸ਼ਾਮਲ ਹੋਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਾਨ ਸਾਹਿਬ, ਐਸਜੀਪੀਸੀ ਨੂੰ ਮੀਡੀਆ ਨੂੰ
ਜਿਹੜਾ ਮੀਡੀਆ ਦਿਖਾਉਂਦੇ ਵੀ ਸਿਲੈਕਟਿਵ ਜਿਹਾ ਉੱਤੇ ਆਉਂਦਾ ਹੈ, ਜਿਸ ਤਰ੍ਹਾਂ ਤੁਸੀਂ ਜਾਂ ਹੋਰ ਵੀ ਹੁੰਦੇ, ਉਹ ਸ਼ਾਟ ਵਗੈਰਾ ਨਹੀਂ ਅਵੇਲੇਬਲ ਹੋ ਪਾਉਂਦੇ ਜੀ।
ਨਹੀਂ,
ਵੈਸੇ ਅਸੀਂ ਬਹੁਤ ਵਾਰੀ ਐਸਜੀਪੀਸੀ ਨੂੰ ਇਹ ਗੱਲ ਕਹਿ ਚੁੱਕੇ ਹਾਂ ਕਿ ਜਿਹੜਾ ਦਰਬਾਰ ਸਾਹਿਬ ਦੇ ਅਕਾਲ ਤਖਤ ਸਾਹਿਬ ਤੇ 6 ਜੂਨ ਦਾ ਪ੍ਰੋਗਰਾਮ ਹੁੰਦਾ, ਉਹ ਬੜਾ ਲਿਮਿਟਿਡ ਤੇ ਸਿਲੈਕਟਿਵ ਹੁੰਦਾ ਔਰ ਕੁਝ ਸਮੇਂ ਦੇ ਵਿੱਚ ਹੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਐਡਰੈਸ ਕਰਕੇ, ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ, ਉਹਨਾਂ ਦੇ ਪਰਿਵਾਰਾਂ ਨੂੰ ਸਰੋਪਾ ਸਾਹਿਬ ਭੇਂਟ ਕਰਕੇ ਸਮਾਪਤ ਕਰ ਦਿੰਦੇ ਨੇ ਔਰ ਉਸ ਤੋਂ ਬਾਅਦ ਜਥੇਬੰਦੀਆਂ ਆਪਣੇ ਆਪਣੇ ਤੌਰ ਤੇ ਪਰਿਕਰਮਾ ਦੇ ਵਿੱਚ ਉਹ ਆਪਣਾ ਪ੍ਰਗਟਾਵਾ ਕਰਦੀਆਂ ਨੇ, ਆਪਣੀ ਗੱਲ ਮੀਡੀਆ ਦੇ ਸਾਹਮਣੇ ਕਹਿੰਦੀਆਂ ਨੇ, ਆਪਸ ਵਿੱਚ ਵੀ ਸ਼ੇਅਰ ਕਰਦੀਆਂ ਨੇ।
ਜੀ।
ਸੋ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਿ ਚੁੱਕੇ ਹਾਂ ਕਿ ਜਦੋਂ ਇਹ ਪੂਰੇ ਪੰਜਾਬ ਚੋਂ ਸੰਗਤ ਆਈ ਹੁੰਦੀ ਹੈ, ਕਿਉਂ ਨਾ ਅਕਾਲ ਤਖਤ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਮੰਜੀ ਸਾਹਿਬ ਦੀਵਾਨ ਹਾਲ ਦੀਵਾਨ ਸਜਾਏ ਜਾਣ, ਜਿੱਥੇ ਸਾਰੀ ਸੰਗਤ ਨੂੰ ਕਿਹਾ ਜਾਵੇ ਅਕਾਲ ਤਖਤ ਸਾਹਿਬ ਦੇ ਪ੍ਰੋਗਰਾਮ ਤੋਂ ਬਾਅਦ ਕਿ ਜਿਹੜੀ ਸੰਗਤ ਪਰਿਕਰਮਾ ਦੇ ਵਿੱਚ ਇਕੱਤਰ ਹੋਈ ਹੈ, ਉਹ ਇੱਥੇ ਆਪਣੇ ਆਪਣੇ ਤੌਰ ਤੇ ਮੀਡੀਆ ਨੂੰ ਐਡਰੈਸ ਕਰਨ ਦੀ ਬਜਾਏ ਜਾਂ ਆਪਣੇ ਤੌਰ ਤੇ ਤੁਸੀਂ ਐਡਰੈਸ ਸਿਸਟਮ ਤੋਂ ਬੋਲਣ ਦੀ ਬਜਾਏ ਤੁਸੀਂ ਮੰਜੀ ਸਾਹਿਬ ਦੀਵਾਨ ਹਾਲ ਚੱਲੋ, ਉੱਥੇ ਢਾਡੀ ਵੀ ਹੋਣਗੇ ਔਰ ਉੱਥੇ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹਨਾਂ ਦੇ ਨੁਮਾਇੰਦੇ ਵੀ ਬੋਲਣਗੇ ਔਰ ਇਸ ਤਰੀਕੇ ਦੇ ਨਾਲ ਜਥੇਬੰਦੀਆਂ ਨੂੰ ਵੀ ਆਪਣੀ ਗੱਲ ਕਹਿਣ ਦਾ ਇੱਕ ਮੌਕਾ ਤੇ ਪਲੇਟਫਾਰਮ ਮਿਲ ਸਕਦਾ ਹੈ ਔਰ ਮਿਲਣਾ ਚਾਹੀਦਾ ਵੀ।
ਅੱਛਾ, ਮਹਿਤਾ ਵਿੱਚ ਵੀ ਮਨਾਇਆ ਜਾਣਾ ਪ੍ਰੋਗਰਾਮ, ਉੱਥੇ ਤੁਸੀਂ ਸ਼ਿਰਕਤ ਕਰੋਗੇ ਜੀ?
ਮਹਿਤੇ ਦੇ ਵਿੱਚ ਜਿਹੜਾ ਪ੍ਰੋਗਰਾਮ ਹੁੰਦਾ, ਉਹ ਸੇਮ ਪ੍ਰੋਗਰਾਮ ਹੁੰਦਾ, ਕਿਉਂਕਿ ਉਸ ਵੇਲੇ ਸਾਡਾ ਜਿਹੜਾ ਬੰਦ ਦੀ ਕਾਲ ਹੁੰਦੀ ਹੈ ਔਰ ਸਾਡਾ ਜਿਹੜਾ ਧਿਆਨ ਹੁੰਦਾ, ਅਸੀਂ ਅੰਮ੍ਰਿਤਸਰ ਸਾਡਾ ਕੇਂਦਰਿਤ ਹੁੰਦਾ ਔਰ ਇਸ ਕਰਕੇ ਜਿਹੜੇ ਸਾਡੇ ਉਸ ਇਲਾਕੇ ਦੇ ਸਿੰਘ ਨੇ ਉਹ ਉੱਥੇ ਜਾ ਕੇ ਨਤਮਸਤਕ ਹੁੰਦੇ ਨੇ। ਪ੍ਰੋਗਰਾਮ ਕਿਤੇ ਵੀ ਹੋਵੇ, ਜੂਨ 84 ਦੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਹੋਣਾ ਚਾਹੀਦਾ ਔਰ ਜਿਹੜਾ ਉਸ ਸ਼ਹੀਦਾਂ ਦੀ ਸੋਚ ਦਾ ਜਿਹੜਾ ਸੰਘਰਸ਼ ਸੀਗਾ ਉਸ ਨੂੰ ਸਮਰਪਿਤ ਹੋਣਾ ਚਾਹੀਦਾ। ਉਹਨਾਂ ਸਾਰੀਆਂ ਥਾਵਾਂ ਤੇ ਅਸੀਂ ਪਹੁੰਚੀਏ, ਮਤਲਬ ਜਿਸਮਾਨੀ ਤੌਰ ਤੇ ਫਿਜ਼ੀਕਲ ਪਹੁੰਚੀਏ ਜਾਂ ਨਾ ਪਹੁੰਚੀਏ, ਪਰ ਸਾਡਾ ਉਹਨਾਂ ਨੂੰ ਸਮਰਥਨ ਆਟੋਮੈਟਿਕ ਹੈ।
ਭਾਈ ਸਾਹਿਬ ਜੀ, ਇੱਕ
ਕੰਵਰਪਾਲ ਸਿੰਘ ਜੀ, 6 ਜੂਨ ਨੂੰ ਘੱਲੂਘਾਰਾ ਦਿਵਸ ਤੇ ਜਥੇਦਾਰ ਅਕਾਲ ਤਖਤ ਕੌਮ ਦੇ ਨਾਲ ਸੰਦੇਸ਼ ਦਿੰਦੇ ਆ ਜਾਂ ਸੰਬੋਧਨ ਕਰਦੇ ਆ। ਦਲ ਖਾਲਸਾ ਗਿਆਨੀ ਗੜਗੱਜ ਨੂੰ ਮਾਨਤਾ ਦਿੰਦਾ?
ਦੇਖੋ, ਜਥੇਦਾਰ ਨੂੰ ਮਾਨਤਾ ਦੇਣੀ ਜਾਂ ਨਾ ਦੇਣੀ ਇੱਕ ਵੱਖਰਾ ਵਿਸ਼ਾ ਹੈ ਔਰ ਇਹ ਪਿਛਲੇ ਗਿਆਨੀ ਗੁਰਬਚਨ ਸਿੰਘ ਤੋਂ ਹੀ ਇਹ ਗੱਲ ਚੱਲਦੀ ਆ ਰਹੀ ਹੈ ਕਿ ਜਿਵੇਂ ਗਿਆਨੀ ਗੁਰਬਚਨ ਸਿੰਘ ਨੇ ਫੈਸਲੇ ਲਏ ਨੇ, ਉਸ ਤੋਂ ਬਾਅਦ ਕੌਮ ਨੇ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਗਿਆਨੀ ਗੁਰਬਚਨ ਸਿੰਘ ਤੇ ਉਸ ਤੋਂ ਬਾਅਦ ਦੇ ਜਥੇਦਾਰਾਂ ਨੂੰ ਮੰਨਿਆ ਨਹੀਂ, ਕਿਉਂਕਿ ਸਰਬੱਤ ਖਾਲਸਾ ਨੇ ਆਪਣੇ ਜਥੇਦਾਰ ਕੌਮ ਨੂੰ ਦੇ ਦਿੱਤੇ, ਸ਼੍ਰੋਮਣੀ ਕਮੇਟੀ ਨੇ ਆਪਣੇ ਜਥੇਦਾਰ ਦੇ ਦਿੱਤੇ ਔਰ ਦੋਨਾਂ ਜਥੇਦਾਰ ਜਿਹੜੇ ਪੈਰਲਲ ਜਿਹੜਾ ਸਿਸਟਮ ਇੱਕ ਉਸ ਤੋਂ ਬਾਅਦ ਚੱਲਣਾ ਸ਼ੁਰੂ ਹੋ ਗਿਆ। ਜੇਕਰ ਤੁਸੀਂ ਇਹ ਵੇਖੋ ਕਿ ਜਿਹੜੀ ਸੰਗਤ 6 ਜੂਨ ਨੂੰ ਅਕਾਲ ਤਖਤ ਸਾਹਿਬ ਤੇ ਇਕੱਤਰ ਹੁੰਦੀ ਹੈ, ਉਹਨਾਂ ਵਿੱਚੋਂ ਬਹੁਤਾਤ ਸੰਗਤ ਜਿਹੜੀ ਹੈ ਉਹ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਜਥੇਦਾਰਾਂ ਨੂੰ ਪ੍ਰਵਾਨ ਨਹੀਂ ਕਰਦੀ। ਸੋ ਗਿਆਨੀ ਜਿਹੜੇ ਗੜਗੱਜ ਨੇ, ਜਿਹੜੇ ਹੁਣ ਆਏ ਨੇ, ਮੈਨੂੰ ਲੱਗਦਾ ਇਹ ਵੀ ਉਸੇ ਕਤਾਰ ਦੇ ਵਿੱਚ ਹੀ ਸ਼ਾਮਲ ਹੁੰਦੇ ਨੇ ਔਰ ਇਹਨਾਂ ਦੇ ਨਾਲ ਤਾਂ ਹੋਰ ਬਹੁਤ ਸਾਰੇ ਵਿਵਾਦ ਜੁੜ ਗਏ ਨੇ। ਜਿਸ ਤਰੀਕੇ ਨਾਲ ਇਹਨਾਂ ਨੂੰ ਲਾਇਆ ਗਿਆ, ਚੋਰੀ ਇਹਨਾਂ ਦੀ ਦਸਤਾਰਬੰਦੀ, ਇਸ ਤਰ੍ਹਾਂ ਦੇ ਛੋਟੀਆਂ ਹਾਸੋਹੀਣੀ ਗੱਲਾਂ ਕਰਨ, ਮਜ਼ਾਕ ਬਣਾਉਣ, ਤੇ ਬਹੁਤ ਦੁਖਦਾਈ ਹੈ ਔਰ ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਜੋ ਇਸ ਤਰੀਕੇ ਦੇ ਨਾਲ ਇਹਨਾਂ ਦਾ ਵਿਹਾਰ ਰਿਹਾ।
ਕੁਲਪਾਲ ਸਿੰਘ ਜੀ, ਘੱਲੂਘਾਰਾ ਮੌਕੇ ਜਿਸ ਜਥੇਬੰਦੀ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਉੱਥੇ ਸ਼ਹੀਦ ਹੋਏ ਫੌਜ ਨਾਲ ਲੜਦੇ ਹੋਏ, ਉਹ ਜਥੇਬੰਦੀ ਦੀ ਸ਼ਮੂਲੀਅਤ ਜਿਹੜੀ ਆ ਘੱਲੂਘਾਰਾ ਦਿਵਸ ਤੇ ਨਹੀਂ ਹੋ ਰਹੀ ਪਿਛਲੇ ਕੁਝ ਸਾਲਾਂ ਤੋਂ। ਦਲ ਖਾਲਸਾ ਕੀ ਸੋਚਦਾ ਇਹਦੇ ਬਾਰੇ? ਜਿਸ ਜਥੇਬੰਦੀ ਦੇ ਮੁਖੀ ਉੱਥੇ ਸ਼ਹੀਦ ਹੋਏ ਨੇ, ਉਹ ਜਥੇਬੰਦੀ ਦੀ ਗੈਰ ਹਾਜ਼ਰੀ ਹੁੰਦੀ ਉੱਥੇ।
ਤੇ ਉਹਨਾਂ ਨੂੰ ਸੋਚਣਾ ਚਾਹੀਦਾ ਹੁਣ।
ਇਹ ਸਵਾਲ ਤਾਂ ਬਾਬਾ ਹਰਨਾਮ ਸਿੰਘ ਨੂੰ ਕਰਨਾ ਚਾਹੀਦਾ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਜਵਾਬ ਦੇ ਕੇ ਬਾਬਾ ਹਰਨਾਮ ਸਿੰਘ ਨੂੰ ਆਪਣੇ ਆਹਮਣੇ ਸਾਹਮਣੇ ਖੜ੍ਹਾ ਕਰ ਲਈਏ ਤੇ ਫਿਰ ਸਲਾਹ ਤੇ ਸਾਡੀ ਇਹੀ ਹੈ।
ਸਲਾਹ ਤੇ ਦੇ ਸਕਦੇ ਹੋ।
ਮੇਰੇ ਖਿਆਲ ਬਾਬਾ ਹਰਨਾਮ ਸਿੰਘ ਸਲਾਹ ਵਾਲੀ ਪੋਜੀਸ਼ਨ ਤੋਂ ਬਹੁਤ ਉੱਪਰ ਜਾ ਚੁੱਕੇ ਨੇ, ਬਹੁਤ ਉੱਪਰ ਜਾ ਚੁੱਕੇ ਨੇ। ਹੁਣ ਉਹਨਾਂ ਨੂੰ ਸਾਡੀ ਸਲਾਹ ਦੀ ਲੋੜ ਨਹੀਂ ਹੈ, ਹੁਣ ਉਹਨਾਂ ਨੂੰ ਬਹੁਤ ਵੱਡੇ ਲੋਕਾਂ ਦੀ ਸਲਾਹ ਚਾਹੀਦੀ।
ਪਰ ਇਹਦਾ ਹੱਲ ਕੀ ਹੈ ਫਿਰ? ਨਹੀਂ, ਪਰ ਤੁਸੀਂ ਇਹਨਾਂ ਨੂੰ ਇਹਦਾ ਹੱਲ ਕੀ ਹੈ ਫਿਰ? ਇਹਦਾ ਕੀ ਹੱਲ?
ਇਹਦਾ ਹੱਲ ਹੈ, ਉਹਨਾਂ ਨੂੰ ਆਉਣਾ ਚਾਹੀਦਾ, ਬਿਲਕੁਲ ਆਉਣਾ ਚਾਹੀਦਾ।
ਇੱਕ ਜਗ੍ਹਾ ਸਾਰੀ ਕੌਮ ਨੂੰ ਮਨਾਉਣਾ ਚਾਹੀਦਾ।
ਇੱਕ ਜਗ੍ਹਾ ਜਦੋਂ ਸਾਰੀ ਕੌਮ ਉੱਥੇ ਇਕੱਠੀ ਹੁੰਦੀ ਉਹਨਾਂ ਨੂੰ ਆਉਣਾ ਚਾਹੀਦਾ। ਅਗਰ ਉਹ ਨਹੀਂ ਆ ਰਹੇ ਤੇ ਕੋਈ ਵਜ੍ਹਾ ਦੱਸਣ ਕਿ ਕਿਉਂ ਨਹੀਂ ਆ ਰਹੇ, ਤੇ ਜੇ ਕੋਈ ਵਜ੍ਹਾ ਨਹੀਂ ਹੈ ਫਿਰ ਉਹਨਾਂ ਦੇ ਪਾਰਟ 'ਤੇ ਇਹ ਬਹੁਤ ਵੱਡੀ ਮਤਲਬ ਗਲਤੀ ਹੈ ਕਿ ਉਹ ਬਿਨਾਂ ਵਜ੍ਹਾ ਨਹੀਂ ਆ ਰਹੇ।
ਉਹ ਕਹਿੰਦੇ ਸੀ ਉਸ ਸਥਾਨ ਤੇ ਮਨਾਉਣਾ ਹੁੰਦਾ, ਇਸ ਕਰਕੇ ਪ੍ਰਬੰਧ ਕਰਨੇ ਹੁੰਦੇ।
ਪ੍ਰਬੰਧ ਮੁਖੀ ਨੇ ਆਪ ਨਹੀਂ ਕਰਨੇ ਹੁੰਦੇ, ਪ੍ਰਬੰਧ ਥੱਲੇ ਸੇਵਾਦਾਰਾਂ ਨੇ ਕਰਨੇ ਹੁੰਦੇ ਨੇ।
ਪ੍ਰਬੰਧ ਬਾਬਾ ਜੀ ਨੇ ਆਪ ਕਰਨੇ ਹੁੰਦੇ।
ਹੂੰ
ਪ੍ਰਬੰਧ ਉਹ ਪਹਿਲਾਂ ਵੀ ਕਰਦੇ ਸੀ ਜਦੋਂ ਆਉਂਦੇ ਸੀ, ਜਦੋਂ ਆਉਂਦੇ ਸੀ ਪ੍ਰਬੰਧ ਉਦੋਂ ਵੀ ਹੁੰਦੇ ਸੀ ਤੇ ਹੁਣ ਵੀ ਹੋ ਜਾਣਗੇ ਜੇ ਆ ਜਾਣਗੇ ਤੇ, ਪਰ ਆਉਣਾ ਚਾਹੀਦਾ ਉਹਨਾਂ ਨੂੰ।
ਹੂੰ ਠੀਕ।